ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅੱਜ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਇਸ ਨੌਜਵਾਨ ਸਟੂਡੈਂਟ ਨਾਲ ਗੱਲਬਾਤ ਕਰਾਂਗੇ। ਆਓ ਜਾਣਦੇ ਹਾਂ ਕਿ ਇਸ ਵੇਲੇ ਕੈਨੇਡਾ ਦੇ ਵਿੱਚ, ਖਾਸ ਕਰਕੇ ਸਰੀ ਦੇ ਵਿੱਚ ਸਟੂਡੈਂਟ ਜਿਹੜੇ ਇੱਥੇ ਪੜ੍ਹਨ ਲਈ ਆਏ ਆ, ਸੁਪਨਾ ਕਿ ਪੜ੍ਹਨ ਤੋਂ ਬਾਅਦ ਪੀ ਆਰ ਹੋਵਾਂਗੇ, ਇਹ ਜਿਹੜਾ ਪੜ੍ਹਾਈ ਤੋਂ ਲੈ ਕੇ ਪੀ ਆਰ ਤੱਕ ਦਾ ਸਫ਼ਰ ਆ, ਇਹਦੇ ਬਾਰੇ ਜਾਣਾਂਗੇ। ਆਓ ਪਹਿਲਾਂ ਇਹ ਸਟੂਡੈਂਟ ਨੂੰ ਨਾਮ ਪਤਾ ਪੁੱਛਦੇ ਹਾਂ, ਇਹ ਪੁੱਛਦੇ ਹਾਂ ਕਿ ਇਹਨਾਂ ਦੀ ਕੁਆਲੀਫਿਕੇਸ਼ਨ ਕੀ ਆ। ਅਕਸਰ ਚਰਚਾ ਰਹਿੰਦੀ ਹੈ ਕਿ ਪਲੱਸ ਟੂ ਕਰਕੇ ਬੱਚੇ ਆ ਜਾਂਦੇ ਆ। ਆਓ ਇਹਨਾਂ ਤੋਂ ਪੁੱਛਦੇ ਹਾਂ ਇਹਨਾਂ ਨੇ ਕਿੱਥੇ ਕੁ ਤੱਕ ਪੜ੍ਹਾਈ ਕੀਤੀ ਹੈ। ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਇਹ ਤੁਹਾਡਾ BilgaNews Online ਤੇ ਸਵਾਗਤ ਹੈ ਜੀ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅੰਕੁਸ਼ ਹੈ।
ਅੰਕੁਸ਼, ਅਹ, ਪੰਜਾਬ ਦੇ ਕਿਹੜੇ ਜ਼ਿਲ੍ਹੇ ਚੋਂ?
ਮੈਂ ਕਪੂਰਥਲਾ ਤੋਂ।
ਕਪੂਰਥਲਾ ਤੋਂ। ਤੇ ਕੀ ਪੜ੍ਹ ਕੇ ਆਏ ਆ ਉੱਥੇ ਜਿਹਦੇ ਬਿਹਾਫ ਤੇ ਇੱਥੇ ਤੁਸੀਂ ਅਗਾਂਹ ਸਟੱਡੀ ਕਰਨ ਲਈ ਆਏ ਆ?
ਮੈਂ ਬੈਚਲਰਸ ਆਫ ਡੈਂਟਲ ਸਰਜਰੀ ਕੀਤੀ ਹੈ।
ਜੀ।
ਤਾਂ ਇੱਥੇ ਦਾ ਹੈਲਥ ਕੇਅਰ ਸਿਸਟਮ ਇੰਡੀਆ ਨਾਲੋਂ ਵੇ ਮੋਰ ਬੈਟਰ ਹੈ, ਤਾਂ ਮੈਂ ਸੋਚਿਆ ਕਿ ਆਪਣੀ ਅੱਗੇ ਸਟੱਡੀਜ਼ ਮੈਂ ਇੱਥੇ ਕਰਾਂ।
ਤੇ ਵੈਸੇ ਤਾਂ ਉੱਥੇ ਡੈਂਟਲ ਕੇਅਰ ਨੂੰ ਲੈ ਕੇ ਅਕਸਰ ਇਹ ਚਰਚਾ ਹੁੰਦੀ ਆ ਵੀ ਅਹ, ਜਦੋਂ ਕੋਈ ਦੰਦਾਂ ਦਾ ਜਿਹੜਾ ਆ ਉਹ ਡਾਕਟਰ ਬਣ ਜਾਂਦਾ ਤੇ ਅਹ, ਜੇ ਸਰਕਾਰੀ ਜੋਬ ਨਾ ਵੀ ਮਿਲੇ ਤਾਂ ਪ੍ਰਾਈਵੇਟ ਜਿਹੜਾ ਆ ਆਪਣਾ ਕਲੀਨਿਕ ਖੋਲ੍ਹ ਕੇ ਚੰਗੀ ਮਿਹਨਤ ਨਾਲ ਜਿਹੜਾ ਮਿਲ ਜਾਂਦਾ।
ਹਾਂਜੀ। ਹਾਂਜੀ।
ਪਰ ਤੁਸੀਂ ਕੈਨੇਡਾ ਨੂੰ ਕਿਉਂ ਚੁਣਿਆ?
ਕਿਉਂਕਿ ਹੁਣ ਇੰਡੀਆ ਵਿੱਚ ਬਹੁਤ ਜ਼ਿਆਦਾ ਡੈਂਟਿਸਟ ਹੋ ਗਏ ਨੇ।
ਹਾਂ।
ਹਰ ਕਾਰਨਰ ਦੇ, ਸ਼ਹਿਰ ਦੇ ਹਰ ਕਾਰਨਰ ਵਿੱਚ ਇੱਕ ਡੈਂਟਿਸਟ ਹੈ। ਤਾਂ ਜਿਹੜੇ ਨਵੇਂ ਲਾਈਕ ਯੰਗਸਟਰਸ ਆਉਂਦੇ ਨੇ ਡੈਂਟਿਸਟਰੀ ਕਰਕੇ, ਉਹਨਾਂ ਲਈ ਬਹੁਤ ਔਖਾ ਹੈ ਸੈਟਅਪ ਹੋਣਾ, ਪੰਜ ਛੇ ਸਾਲ ਲੱਗ ਜਾਂਦੇ। ਤਾਂ ਫਿਰ ਮੈਂ ਸੋਚਿਆ ਕਿ ਮੈਂ ਇੱਥੇ ਆਪਣੇ ਪੇਪਰ ਕਲੀਅਰ ਕਰਕੇ ਮੈਂ ਇੱਥੇ ਡੈਂਟਿਸਟਰੀ ਕਰੂੰਗਾ।
ਤੁਹਾਡੇ ਦੇਖਣ 'ਚ ਇੱਥੇ ਆਸਾਨ ਆ?
ਆਸਾਨ ਤਾਂ ਨਹੀਂ ਹੈ, ਇੱਥੇ ਦਾ ਐਗਜ਼ਾਮ ਔਖਾ ਹੈ, ਇੱਥੇ ਪੈਸੇ ਵੀ ਬਹੁਤ ਜ਼ਿਆਦਾ ਲੱਗਣਗੇ, ਪਰ ਜਿਹੜੇ ਉਹ ਪੈਸੇ ਲੱਗਣਗੇ ਉਹ ਵਰਥ it ਹੋਣਗੇ।
ਇਹ ਜਿਵੇਂ ਮੈਨੂੰ ਅ, ਤੁਸੀਂ ਦੱਸਿਆ ਕਿ ਡੈਂਟਲ ਕੇਅਰ ਦਾ ਤੁਹਾ- ਤੁਸੀਂ ਜਿਹੜਾ ਆ ਉਹ ਕੋਰਸ ਕੀਤਾ ਹੈ।
ਹਾਂਜੀ।
ਤੇ ਹੁਣ ਇੱਥੇ ਆ ਕੇ ਕਿਹੜਾ ਕੋਰਸ ਲਿਆ ਤੁਸੀਂ?
ਮੈਂ ਲੀਡਰਸ਼ਿਪ ਇਨ ਹੈਲਥ ਕੇਅਰ ਕਰ ਰਿਹਾ, ਕਿ ਜਿਹੜੇ ਹਸਪੀਟਲ ਦੀ ਸੈਟਿੰਗਸ ਹੁੰਦੀਆਂ ਜਾਂ ਕਲੀਨਿਕ ਦੀ ਸੈਟਿੰਗਸ ਹੋਣਗੀਆਂ, ਉਹਨੂੰ ਲੀਡਰਸ਼ਿਪ ਨਾਲ ਆਪਾਂ ਕਿੱਦਾਂ ਹੋਰ ਵਧੀਆ ਕਰ ਸਕਦੇ ਹਾਂ, ਪੇਸ਼ੈਂਟ ਦੇ ਤਕਲੀਫਾਂ ਨੂੰ ਕਿੱਦਾਂ ਆਪਾਂ ਵਧੀਆ ਤਰ੍ਹਾਂ ਸੋਲਵ ਕਰ ਸਕਦੇ ਹਾਂ।
ਤੇ ਉਸ ਕੋਰਸ ਨੂੰ ਲੈ ਕੇ ਜੇ ਦੇਖਿਆ ਜਾਵੇ, ਇਹ ਤੁਹਾਡੇ ਡੈਂਟਲ ਕੇਅਰ ਨਾਲ ਰਲਦਾ ਮਿਲਦਾ?
ਡੈਂਟਲ ਕੇਅਰ ਨਾਲ ਤਾਂ ਨਹੀਂ ਹੈ, ਬਟ ਹੈਲਥ ਕੇਅਰ ਦੇ ਵਿੱਚ ਆ ਜਾਂਦਾ ਹੈ, ਤਾਂ ਫਿਰ ਮੈਂ ਇਹੀ ਕੀਤਾ। ਉਸ ਤੋਂ ਬਾਅਦ ਅਗਰ ਲਾਈਕ ਕੋਰਸ ਸਿਲੈਕਸ਼ਨ ਜਦੋਂ ਮੈਂ ਕਰ ਰਿਹਾ ਸੀਗਾ ਤੇ ਬਾਕੀ ਜਗ੍ਹਾ ਮੈਨੂੰ ਡਿਪਲੋਮੇ ਮਿਲ ਰਹੇ ਸੀ ਪੋਸਟ ਗ੍ਰੈਜੂਏਸ਼ਨ, ਬਟ ਇਹ ਮਾਸਟਰਸ ਡਿਗਰੀ ਸੀ ਜਿਹਦੇ ਪੁਆਇੰਟਸ ਵੀ ਵੱਧ ਹੋਣਗੇ ਜਦੋਂ ਪੀਆਰ ਅਪਲਾਈ ਕਰੂੰਗਾ, ਤਾਂ ਫਿਰ ਮੈਂ ਇਹ ਕੀਤਾ।
ਤੇ ਤੁਹਾਡੇ ਦੇਖਣ 'ਚ ਇੱਥੇ ਮੰਨ ਲਓ ਇਹਦਾ ਫਿਊਚਰ ਹੈਗਾ?
ਹਾਂਜੀ, ਫਿਊਚਰ ਤਾਂ ਹੈ ਹੈਲਥ ਕੇਅਰ ਦੇ ਵਿੱਚ, ਇੱਥੇ ਬਹੁਤ ਵਧੀਆ ਫਿਊਚਰ ਹੈ। ਇੱਥੇ ਲਾਈਕ ਹੈਲਥ ਕੇਅਰ ਸਟਾਫ ਦੀ ਸ਼ਾਰਟੇਜ ਹੈ, ਸਿਸਟਮ ਵਧੀਆ ਬਟ ਸਟਾਫ ਦੀ ਸ਼ਾਰਟੇਜ ਹੈ, ਤਾਂ ਕਰਕੇ Scope ਹੈ।
ਕਿੰਨਾ ਤੁਹਾਡਾ ਜਿਹੜਾ ਕੋਰਸ ਕਿੰਨੇ ਸਮੇਂ ਦਾ?
ਮੇਰਾ ਅਠਾਰਾਂ ਮਹੀਨਿਆਂ ਦਾ ਕੋਰਸ ਸੀ ਤੇ ਦੋ ਮਹੀਨੇ ਹੁਣ ਮੇਰੇ ਬਸ ਰਹਿ ਗਿਆ ਕੋਰਸ ਦੇ।
ਕੰਮ ਮਿਲਿਆ ਤੁਹਾਨੂੰ?
ਹਾਂਜੀ ਹਾਂਜੀ, ਮੈਂ ਕੋਸਕੋ 'ਚ ਕੰਮ।
ਖਰਚਾ ਖੁਰਚਾ ਨਿਕਲ ਰਿਹਾ?
ਹਾਂਜੀ, ਬਿਲਕੁਲ ਵਧੀਆ ਨਿਕਲ ਰਿਹਾ।
ਪਿੱਛੋਂ ਪਿੱਛੋਂ ਤਾਂ ਨਹੀਂ ਪੈਸੇ ਮੰਗਾਉਣੇ ਪੈਂਦੇ?
ਬਿਲਕੁਲ ਨਹੀਂ, ਹਾਲੇ ਤੱਕ ਤਾਂ ਰੱਬ ਦੀ ਮਿਹਰ ਹੈ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਜਦੋਂ ਤੁਸੀਂ ਇਹ ਕੋਰਸ ਪੂਰਾ ਕਰ ਲੈਣਾ ਤੇ ਤੁਹਾਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲਣਾ, ਤੇ ਕੀ ਆਵਾਜ਼ਾਂ ਆ ਬਈ ਜਿਹੜਾ ਪੀ ਆਰ ਹੋਣ ਲਈ ਹਾਲਾਤ ਕੀ ਆ ਇਸ ਵੇਲੇ?
ਹਾਂਜੀ, ਹਾਲੇ ਤੱਕ ਤਾਂ ਹੈਲਥ ਕੇਅਰ ਦਾ ਵਧੀਆ ਹੈ। ਜਿਹੜਾ ਮੇਰਾ ਇੰਡੀਆ ਦਾ ਐਕਸਪੀਰੀਅੰਸ ਹੈ, ਮੈਂ ਦੋ ਸਾਲ ਕੰਮ ਕੀਤਾ ਉੱਥੇ, ਉਹ ਵੀ ਐਡ ਹੋ ਜਾਏਗਾ, ਲਾਈਕ ਸਕੋਰ ਵਧੀਆ ਬਣ ਜਾਏਗਾ ਮੇਰਾ, ਤਾਂ ਹਾਲੇ ਤੱਕ ਤਾਂ ਵਧੀਆ ਹੋਪ ਹੈਗੀ ਹੈ।
ਹੁਣ ਤੁਹਾਡੇ ਦੇਖਣ ਵਿੱਚ ਇਹ ਗੱਲ ਆ ਵੀ ਤੁਸੀਂ ਤਾਂ ਡੈਂਟਲ ਕੇਅਰ ਦਾ ਤੁਹਾਡੇ ਕੋਲ ਕੋਰਸ ਆ, ਐਕਸਪੀਰੀਅੰਸ ਆ, ਤੇ ਜਿਹੜੇ ਪਲੱਸ ਟੂ ਪੜ੍ਹ ਕੇ ਬੱਚੇ ਆਉਂਦੇ ਆ ਉਹਨਾਂ ਦੀ ਇਸ ਵੇਲੇ ਤੁਹਾਨੂੰ ਕੀ ਸਿਚੁਏਸ਼ਨ ਲੱਗਦੀ ਆ?
ਹਾਂਜੀ ਹਾਂਜੀ। ਉਹ ਮੈਂ ਤਾਂ ਇਹੀ ਕਹੂੰਗਾ, ਜਾਂ ਤਾਂ ਕੋਈ ਸਕਿੱਲ ਕਰਕੇ ਆਉਣ ਤੇ ਜਾਂ ਕੋਈ ਡਿਗਰੀ ਕਰਕੇ ਆਉਣ, ਜਿਹੜੀ ਕਿ ਜਿਹੜੇ ਟੀਅਰ ਹੁੰਦੇ ਆ, ਵੱਖਰੇ ਵੱਖਰੇ ਟੀਅਰਸ ਆ ਤੇ ਉਹਦੇ ਵਿੱਚ ਉਹ ਆਉਣ, ਤਾਂ ਕਰਕੇ ਉਹਨਾਂ ਦੀ ਪੀਆਰ ਈਜ਼ੀ ਹੋਵੇ ਜੇ ਉਹ ਕੈਨੇਡਾ ਆਉਣਾ ਚਾਹੁੰਦੇ ਆ। ਬਾਰ੍ਹਵੀਂ ਤੋਂ ਬਾਅਦ ਤਾਂ ਨਾ ਆਵੇ ਕੋਈ।
ਤੇ ਜਿਹੜੇ ਇਸ ਵੇਲੇ ਇੱਥੇ ਸੰਘਰਸ਼ ਕਰ ਰਹੇ ਆ ਬੱਚੇ, ਉਹਨਾਂ ਦਾ ਕੀ ਤਜਰਬਾ ਤੁਹਾਡੇ ਕੋਲ?
ਸੰਘਰਸ਼ ਤਾਂ ਬਹੁਤ ਬੱਚੇ ਕਰ ਰਹੇ ਆ, ਕਈਆਂ ਨੂੰ ਤਾਂ ਜੌਬਸ ਨਹੀਂ ਮਿਲੀਆਂ, ਕਈ ਹਾਲੇ ਤੱਕ ਨਹੀਂ ਮਿਲੀ ਜਿਨ੍ਹਾਂ ਨੂੰ ਮੈਂ ਜਾਣਦਾ, ਕਈ ਡੇਢ ਸਾਲ ਹੋ ਗਏ ਕਈਆਂ ਨੂੰ ਜੌਬ ਨਹੀਂ ਮਿਲੀ, ਘਰੋਂ ਪੈਸੇ ਮੰਗਾ ਰਹੇ ਆ।
ਹਾਂ,
ਸੰਘਰਸ਼ ਤਾਂ ਹੈ।
ਜਿੱਦਾਂ ਮੈਂ ਇੱਥੇ ਮਹਿੰਗਾਈ ਦੇਖਦਾ, ਰਹਿਣਾ ਜਿਹੜਾ ਆ ਉਹ ਮਹਿੰਗਾ ਆ, ਬੱਚੇ ਕਈ ਕਈ ਰਲ ਕੇ ਰਹਿੰਦੇ ਆ, ਤੇ ਉਹਨੂੰ ਲੈ ਕੇ ਭਾਵੇਂ ਇੱਥੇ ਇੱਕ ਗੱਲ ਇਹ ਤੋਂ ਹਟਵੀਂ ਵੀ ਕਰਨੀ ਬਣਦੀ ਆ ਵੀ ਬਹੁਤ ਦੇਰ ਤੋਂ ਕਹਿ ਲਓ ਵੀ ਪੰਜਾਹ ਸਾਲ ਤੋਂ ਪਹਿਲਾਂ ਵੀ ਬਹੁਤ ਆਉਣਾ ਔਖਾ ਸੀ ਕੈਨੇਡਾ, ਉਦੋਂ ਵੀ ਇੱਦਾਂ ਹੀ ਔਖਾ ਸੀ।
ਹਾਂਜੀ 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 ਹਾਂਜੀ
ਲੋਕ ਬਹੁਤ ਮੰਨ ਲਓ ਕਹਿਣਾ ਤਰਾਹ ਤਰਾਹ ਕਰਦੇ ਸੀ ਵੀ ਕਲੇ ਕੈਨੇਡਾ ਪਹੁੰਚਣਾ ਹੀ ਬਹੁਤ ਔਖਾ ਸੀ, ਜੇ ਪਹੁੰਚ ਗਏ ਤਾਂ ਉੱਥੇ ਸੈੱਟ ਹੋਣਾ ਹੀ ਬਹੁਤ ਔਖਾ।
ਹਾਂਜੀ
ਹੁਣ ਮੰਨ ਲਓ ਕਹਿੰਦਾ ਜਿਵੇਂ ਬੈਂਡ ਲੈ ਕੇ ਕੈਨੇਡਾ ਦਾ ਵੀਜ਼ਾ ਲੈ ਕੇ ਸਟੂਡੈਂਟ ਆ ਜਾਂਦੇ ਆ, ਬਹੁਤ ਆਸਾਨ ਆ।
ਹਾਂਜੀ,
ਤੇ ਇੱਥੇ ਦੇ ਲੋਕ ਜਿਹੜੇ ਆ ਉਹ ਪੁਰਾਣੇ ਆਏ ਜਿਹੜੇ ਡਰਾਉਂਦੇ ਵੀ ਬਹੁਤ ਆ, ਮੰਦਾ ਚੰਗਾ ਹੀ ਬੋਲਦੇ ਆ, ਇਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਉਹ ਤਾਂ ਹੈ। ਮੈਨੂੰ ਤਾਂ ਇਹੀ ਹੈ ਕਿ ਜਿੱਦਾਂ ਆਪਾਂ ਇੰਡੀਅਨਸ ਆ ਸਾਰੇ, ਸਾਰਿਆਂ ਨੂੰ ਚਾਹੀਦਾ ਕਿ ਆਪਾਂ ਕੋਈ ਨਵਾਂ ਇੰਡੀਅਨ ਆ ਰਿਹਾ ਤਾਂ ਆਪਾਂ ਉਹਦੀ ਹੈਲਪ ਕਰੀਏ, ਉਹਨੂੰ ਵਧੀਆ ਗਾਈਡ ਕਰੀਏ, ਰਾਦਰ then ਕਿ ਆਪਾਂ ਉਹਨਾਂ ਨੂੰ ਡਰਾਈਏ ਕਿ ਤੁਹਾਡਾ ਇੱਥੇ ਕੀ ਕੰਮ ਆ।
ਹਾਂ,
ਉਹਨਾਂ ਨੂੰ ਇੱਦਾਂ ਦੇਖੀਏ ਕਿ ਉਹ ਕਿਉਂ ਹੀ ਇੱਥੇ ਆ ਗਏ ਨੇ, ਤੇ ਉਹ ਉਹਨਾਂ ਦੇ ਆ ਕੇ ਲਾਈਕ ਉਹਨਾਂ ਦੇ ਸਕਸੈਸ ਰੇਟ ਦੇ ਵਿੱਚ ਆਪਾਂ ਕੁਝ ਅੜਚਨ ਪੈਦਾ ਕਰ ਰਹੇ ਹਾਂ, ਉਹ ਇੱਦਾਂ ਦੀ ਲੁੱਕ ਦੇਣਾ ਸਾਨੂੰ ਬੰਦ ਕਰਨ ਤੇ ਬੱਚਿਆਂ ਨਾਲ ਉਹ ਮਦਦ ਕਰਨ। ਜਿੱਦਾਂ ਲੋਕਲ ਕਲੀਨਿਕਸ ਹੋ ਸਕਦੇ, ਜਿੱਦਾਂ ਮੇਰੀ ਕਲਾਸ 'ਚ ਦੋ ਤਿੰਨ ਕੁੜੀਆਂ ਹੈਗੀਆਂ ਨੇ, ਉਹ ਕੰਮ ਕਰ ਰਹੀਆਂ ਉੱਥੇ, ਬਟ ਮੈਂ ਮੁੰਡਾ ਤਾਂ ਮੈਨੂੰ ਕੋਈ ਕਲੀਨਿਕ 'ਤੇ ਉਹਨਾਂ ਨੇ ਰੱਖਿਆ ਨਹੀਂ। ਪਰ ਇਹ ਚੀਜ਼ ਖਤਮ ਕਰਨੀ ਚਾਹੀਦੀ ਹੈ ਹੁਣ ਇਹਨਾਂ ਨੂੰ।
ਤੇ ਤੁਹਾਡੇ ਦੇਖਣ 'ਚ ਇੱਦਾਂ ਵੀ ਆ ਵੀ ਅਕਸਰ ਦੇਖਦੇ ਆ ਮੁੰਡੇ ਕੁੜੀਆਂ ਜਿਹੜੇ ਸਰਕਲ ਆ, ਜਾਣੂ ਆ, ਇਕੱਠੇ ਇੰਜੋਏ ਕਰਦੇ ਆ, ਤੇ ਜਿਹੜੇ ਪੁਰਾਣੇ ਲੋਕ ਆਏ ਆ ਉਹਨਾਂ ਨੂੰ ਬੁਰਾ ਲੱਗਦਾ ਆ, ਕਰੈਕਟਰ ਤੇ ਗੱਲਾਂ ਹੁੰਦੀਆਂ ਆ, ਜਾਂ ਕਹਿ ਲਓ ਵੀ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਹਾਂਜੀ।
ਇਹ ਜਿਹੜੇ ਲੋਕ ਇੱਥੇ ਕ੍ਰਾਈਮ ਕਰਦੇ ਆ ਸਟੂਡੈਂਟਾਂ ਦੇ ਵਿੱਚੋਂ, ਉਹਨਾਂ ਨੇ ਇੱਥੇ ਇੱਦਾਂ ਦੇ ਹਾਲਾਤ ਬਣਾਤੇ ਆ ਵੀ ਪਹਿਲੇ ਲੋਕ ਪਹਿਲਾਂ ਹੀ ਨਹੀਂ ਸੀ ਆਪਣੇ ਪੰਜਾਬੀ ਪਸੰਦ ਕਰਦੇ, ਹੁਣ ਜਿਹੜਾ ਕ੍ਰਾਈਮ ਰੇਟ ਜਿਹੜਾ ਆ ਉਹ ਵੱਧ ਰਿਹਾ, ਉਹਨੂੰ ਲੈ ਕੇ ਹੋਰ ਦੁਖੀ ਆ, ਤੇ ਉਹਨੂੰ ਲੈ ਕੇ ਤੁਹਾਡਾ ਕੀ ਤਜਰਬਾ?
ਹਾਂਜੀ, ਹਾਂਜੀ। ਮੈਂ ਤਾਂ ਇਹ ਦੇਖਿਆ ਹੈ ਕਿ ਜਿੱਦਾਂ ਬੱਚੇ ਅਗਰ ਬੱਸਾਂ 'ਚ ਸਫ਼ਰ ਕਰ ਰਹੇ ਨੇ, ਗਲਤ ਪਾਸ ਯੂਜ਼ ਕਰ ਰਹੇ ਨੇ, ਜਿਹਦੇ ਕਰਕੇ ਕਿ ਸਾਡੀ ਇੱਕ ਇਮੇਜ ਗੰਦੀ ਬਣੀ ਪਈ ਹੈ ਕਿ ਹਾਂ ਇੰਡੀਅਨਸ ਆਉਂਦੇ ਨੇ ਜਾਂ ਕੋਈ ਪੰਜਾਬੀ ਆਉਂਦਾ ਹੈ ਤੇ ਇਹ ਆ ਕੇ ਇਹੋ ਜਿਹੀ ਚੀਜ਼ਾਂ ਕਰਦੇ ਨੇ ਜਿਹਦੇ ਕਰਕੇ ਸਾਡਾ ਨਾਮ ਖਰਾਬ ਹੋ ਰਿਹਾ। ਤੇ ਇਹ ਬੱਚਿਆਂ ਨੂੰ ਬੰਦ ਕਰਨੀਆਂ ਚਾਹੀਦੀਆਂ ਨੇ। ਅਗਰ ਉਹ ਕੰਮ ਕਰ ਰਹੇ ਨੇ, ਚੰਗੇ ਪੈਸੇ ਕਮਾ ਰਹੇ ਨੇ, ਇੱਕ ਸੌ ਦਸ ਡਾਲਰ ਕੁਛ ਵੀ ਨਹੀਂ ਆ ਮਹੀਨੇ ਲਈ ਉਹਨਾਂ ਲਈ, ਬਟ ਉਹਨਾਂ ਨੂੰ ਹੁਣ ਕਰਨਾ ਚਾਹੀਦਾ, ਉਹ ਗਲਤ ਪਾਸ ਯੂਜ਼ ਕਰਨਾ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ। ਤੇ ਕਈ ਬੱਚੇ ਤਾਂ ਬਿਨਾਂ ਟਿਕਟਾਂ ਤੋਂ ਵੀ ਚੜ੍ਹਦੇ ਨੇ, ਫਿਰ ਜਦੋਂ ਪੁਲਿਸ ਵਾਲੇ ਉਹਨਾਂ ਨੂੰ ਫੜਦੇ ਨੇ ਤੇ ਇੱਕ ਸੌ ਬਹੱਤਰ ਡਾਲਰ ਦੀ ਟਿਕਟ ਲਾਉਣੀ ਪੈਂਦੀ ਹੈ। ਕਿੱਥੇ ਉਹ ਤਿੰਨ ਦੀ ਲਾ ਸਕਦੇ ਸੀਗੇ, ਹੁਣ ਕਿੱਥੇ ਇੱਕ ਸੌ ਬਹੱਤਰ ਦੇਣਾ ਪਏਗਾ, ਤੇ ਉਹ ਔਖਾ ਹੈ। ਗੱਲ ਤਾਂ ਹੈ ਕਿ ਜਿਹੜੇ ਆਪਣੇ ਯੰਗਸਟਰਸ ਸਿੱਧਾ ਹੀ ਬਾਰ੍ਹਵੀਂ ਤੋਂ ਬਾਅਦ ਆ ਰਹੇ ਨੇ, ਉਹ ਥੋੜ੍ਹਾ ਉਹਨਾਂ ਨੂੰ ਰੌਲਾ ਰੱਪਾ ਘੱਟ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਆਪਣੇ ਦੇਸ਼ ਦੀ ਇਮੇਜ ਖਰਾਬ ਨਹੀਂ ਕਰਨਾ ਹੈ ਇੱਥੇ, ਆਪਾਂ ਵਧੀਆ ਕਰਨੀ ਹੈ ਇਮੇਜ।
ਜੀ। ਤੇ ਮੈਨੂੰ ਇਹ ਵੀ ਲੱਗਾ ਪਤਾ ਵੀ ਜਿੱਦਾਂ ਟਿਕਟ ਦਾ ਵੀ ਕਲਰ ਵਾਈਜ਼ ਆ, ਹੁਣ ਜਿੱਦਾਂ ਮੰਨ ਲਓ ਅੱਜ ਬਲੂ ਚੱਲਦੀ ਆ, ਕੱਲ੍ਹ ਯੈਲੋ ਸੀ, ਤੇ ਉਹ ਯੈਲੋ ਲੈ ਦਿਖਾਉਣ ਲੱਗ ਪੈਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਡਰਾਈਵਰ ਆ, ਉਹ ਕਹਿੰਦਾ ਵੀ ਬੱਚੇ ਉਹ ਅੱਜ ਬਲੂ ਆ, ਤਾਂ ਉਹ ਉਹ ਗੱਲ ਜਿਹੜੀ ਸੁਣਨ ਦੀ ਬਜਾਏ ਤੇ ਉਹ ਮਨਮਾਨੀ ਕਰਦੇ ਆ।
ਹਾਂਜੀ। ਹਾਂਜੀ।
ਇੱਦਾਂ ਦੇ ਵੀ ਤੁਹਾਡੇ ਦੇਖਣ ਚ ਆਉਂਦੇ ਕੋਈ ਕੇਸ?
ਮੈਂ ਬਹੁਤ ਕੇਸ ਇੱਦਾਂ ਦੇ ਦੇਖੇ ਆ। ਕਈ ਮੇਰੇ ਦੋਸਤ ਖੁਦ ਮੈਨੂੰ ਪੁੱਛਦੇ ਸੀ ਜਦੋਂ ਮੈਂ ਸਟਾਰਟਿੰਗ 'ਚ ਹਾਲੇ ਇੱਕ ਦੋ ਮਹੀਨੇ ਹੋਏ ਸੀ ਕਿ ਅੱਜ ਕਿਹੜੀ ਟਿਕਟ ਚੱਲ ਰਹੀ ਹੈ, ਟਿਕਟ 'ਤੇ ਨੰਬਰ ਕਿਹੜਾ ਹੈ, ਕਿਉਂਕਿ ਇੱਥੇ ਹਰ ਅਗਰ ਟਿਕਟ ਅਲੱਗ ਹੈ, ਉਹਦਾ ਇੱਕ ਨੰਬਰ ਵੀ ਹੈ ਜਿਹੜਾ ਅਸਾਈਨ ਕੀਤਾ ਜਾਂਦਾ ਹੈ। ਹਰ ਰੀਜਨ ਵਿੱਚ ਇੱਕ ਅਲੱਗ ਹੈ। ਜਿੱਦਾਂ ਹੁਣ ਅਗਰ ਜ਼ੋਨ ਵਨ 'ਚ ਆ ਜਾਓ, ਉੱਥੇ ਕੋਈ ਨੰਬਰ ਹੋਏਗਾ, ਜ਼ੋਨ ਟੂ 'ਚ ਕੋਈ ਨੰਬਰ ਹੋਏਗਾ, ਤੇ ਜਦੋਂ ਫੜੇ ਜਾਂਦੇ ਫਿਰ ਉਹਨਾਂ ਨੂੰ ਫਾਈਨ ਤਾਂ ਦੇਣਾ ਪੈਂਦਾ।
ਤੇ ਉਹ ਜਿਹੜਾ ਰੈਕਡ ਦੇ ਵਿੱਚ ਵੀ ਜੁੜਿਆ ਜਾਂਦਾ ਜੁਰਮਾਨਾ ਵੀ ਤੇ ਉਹ ਗਲਤੀ।
ਹਾਂਜੀ, ਜਦੋਂ ਪੀ ਆਰ ਫਾਈਲ ਉਹਨਾਂ ਦੀ ਲੱਗੇਗੀ, ਉਹ ਸਾਰਾ ਕੁਝ ਦੇਖਣਗੇ। ਜਿਹੜਾ ਸੀ ਆਰ ਏ ਹੁੰਦਾ ਹੈ, ਕੈਨੇਡਾ ਦਾ ਰੈਵਨਿਊ ਏਜੰਸੀ ਹੈ, ਉਹ ਦੇਖਦਾ ਹੈ ਕਿ ਹਾਂ ਇਹਨਾਂ ਨੇ ਕਿੱਥੇ ਕਿੱਥੇ ਇਹਨਾਂ ਨੂੰ ਫਾਈਨ ਪਏ ਸੀ, ਇਹ ਕਿੱਦਾਂ ਦਾ ਇਹਨਾਂ ਦਾ ਲਾਈਕ ਕਰੈਕਟਰ ਰਿਹਾ ਹੈ, ਕਿ ਕਿੰਨੇ ਕੇਸ ਪਏ ਨੇ ਇਹਨਾਂ ਤੇ ਇਹੋ ਜਿਹੇ, ਉਹ ਸਾਰਾ ਜੱਜਮੈਂਟ ਹੁੰਦੀ ਹੈ, ਫਿਰ ਜਾ ਕੇ ਉਹ ਪੀ ਆਰ ਦਿੰਦੇ ਨੇ।
ਤੁਹਾਡੇ ਦੇਖਣ 'ਚ ਇਹ ਸਟੂਡੈਂਟਾਂ ਨੂੰ ਜਿਹੜਾ ਇੱਦਾਂ ਦਾ ਕਰਦੇ ਆ, ਉਹ ਚਲਾਕੀ ਹੁੰਦੀ ਇਹਨਾਂ ਦੀ ਜਾਂ ਇਹਨਾਂ ਕੋਲ ਪੈਸੇ ਹੈ ਨਹੀਂ?
ਮੈਂ ਤਾਂ ਕਹੂੰਗਾ ਚਲਾਕੀ ਹੁੰਦੀ ਹੈ। ਚਲੋ ਇੱਕ ਦੋ ਮਹੀਨਾ ਮੰਨ ਸਕਦੇ ਹਾਂ, ਜਦੋਂ ਕੰਮ ਨਹੀਂ ਮਿਲਦਾ ਉਦੋਂ ਕੋਈ ਕੋਈ ਇੱਦਾਂ ਕਰੇਗਾ, ਬਟ ਜੋ ਕੰਮ ਮਿਲ ਚੁੱਕਾ ਹੈ ਫਿਰ ਉਹ ਇਹਨਾਂ ਦੀ ਆਦਤ ਹੀ ਬਣ ਜਾਂਦੀ ਹੈ ਕਿ ਹਾਂ ਆਪਾਂ ਡਰਾਈਵਰ ਨੂੰ ਮੂਰਖ ਬਣਾ ਦਾਂਗੇ। ਪਰ ਉਹ ਮੂਰਖ ਤਾਂ ਨਹੀਂ ਹੁੰਦਾ, ਉਹ ਇਨਫੋਰਮ ਕਰ ਦਿੰਦਾ ਅੱਗੇ ਕਿ ਹਾਂ ਅਗਲੇ ਸਟਾਪ 'ਤੇ ਤੁਸੀਂ ਆ ਜਾਓ। ਅਤੇ ਬੱਚਿਆਂ ਕੋਲ ਇੱਥੇ ਕਾਫੀ ਇਹੋ ਜਿਹੇ ਬੱਚੇ ਨੇ ਜਿਹਨਾਂ ਕੋਲ ਟਿਕਟ ਨਹੀਂ ਹੈਗੀ।
ਮੈਨੂੰ ਇੱਦਾਂ ਦੇਖਣ ਦਾ ਵੀ ਪਤਾ ਲੱਗਾ ਸੁਣਨ ਨੂੰ ਵੀ ਉਹਦੇ ਹੱਥ 'ਚ ਕੋਈ ਸਵਿੱਚ ਆ, ਉਹ ਸਵਿੱਚ ਨੱਪ ਦਿੰਦਾ ਅਤੇ ਉਹਦੀ ਕੰਪਨੀ 'ਚ ਜਾ ਕੇ ਸਵਿੱਚ ਜਿਹੜਾ ਆ ਉਹ ਰਿੰਗ ਕਰਦਾ ਅਤੇ ਉਸ ਜੀ ਪੀ ਐਸ ਸਿਸਟਮ ਦੇ ਹਿਸਾਬ ਨਾਲ ਉਹ ਚੈੱਕਰ ਜਿਹੜਾ ਉੱਥੇ ਕੁ ਪਹੁੰਚ ਜਾਂਦਾ ਹੈ ਜੀ।
ਸੁਣਿਆ ਤਾਂ ਹਾਂਜੀ ਹਾਂਜੀ ਬੱਸ ਨੂੰ ਟਰੈਕ ਕਰਦੇ ਨੇ। ਹਾਂਜੀ
ਅਤੇ ਇਹ ਜਦੋਂ ਇੱਦਾਂ ਦੇ ਮਾਹੌਲ ਬਣਦਾ ਆ, ਫਿਰ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇੱਦਾਂ ਦੇ ਆਪਣੇ ਜਿਹੜੇ ਪੰਜਾਬੀ ਸਟੂਡੈਂਟ ਆ, ਇੰਡੀਅਨ ਆ, ਇਹ ਆਪਾਂ ਨੂੰ ਕਿਹਾ ਜਾ ਸਕਦਾ ਵੀ ਇਹ ਬੇਇੱਜ਼ਤੀ ਕਰਾਉਣ ਤੋਂ ਸਿਵਾਏ ਹੋਰ ਕੱਖ ਨਹੀਂ?
ਹਾਂਜੀ ਇਹ ਬਿਲਕੁਲ ਬੇਇੱਜ਼ਤੀ ਕਰਾਉਣ ਵਾਲੀ ਗੱਲ ਹੈ। ਇੱਕ ਤਾਂ ਜਦੋਂ ਉਹਨੂੰ ਫੜੇਗਾ ਕੋਈ, ਜਦੋਂ ਦਿਖਾਏਗਾ ਕਿ ਹਾਂ ਮੈਂ ਤਾਂ ਕਾਰਡ ਟੈਪ ਕੀਤਾ ਸੀ। ਕਈ ਬੱਚੇ ਇੱਦਾਂ ਕਰਦੇ ਆ ਕਿ ਉਹ ਦਿਖਾਉਂਦੇ ਕਿ ਮੈਂ ਆਪਣੇ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਤੋਂ ਪੇਮੈਂਟ ਕੀਤੀ ਹੈ, ਪਰ ਜਦੋਂ ਉਹ ਟੈਪ ਕਰਵਾਉਂਦੇ ਉਹਨਾਂ ਤੋਂ ਕੋਈ ਨੰਬਰ ਆ ਜਾਂਦਾ ਹੈ ਕਿ ਹਾਂ ਆਹ ਵਾਲੇ ਚਾਰ ਡਿਜਿਟ ਸੀ ਜਿਹੜਾ ਕ੍ਰੈਡਿਟ ਕਾਰਡ ਯੂਜ਼ ਕੀਤਾ ਗਿਆ। ਫਿਰ ਜਦੋਂ ਉਹ ਨਹੀਂ ਦਿਖਾ ਪਾਓਗੇ, ਪ੍ਰੂਫ ਨਹੀਂ ਦੇ ਪਾਓਗੇ, ਤੇ ਫਾਈਨ ਤਾਂ ਉਹਨਾਂ ਨੂੰ ਦੇਣਾ ਹੀ ਪੈਣਾ, ਉਹ ਤੋਂ ਸ਼ਰਮਿੰਦਗੀ ਵੀ ਦੇਖਣੀ ਪੈਣੀ ਹੈ, ਕਿਉਂਕਿ ਬੱਸ 'ਚ ਉਹਨਾਂ ਦੇ ਕੋਈ ਦੋਸਤ ਹੋਣਗੇ, ਉਹਨਾਂ ਦੇ ਮਿੱਤਰ ਹੋਣਗੇ ਜਿਹੜੇ ਵੇਖਣਗੇ ਕਿ ਇਹ ਇੰਨਾ ਵੀ ਨਹੀਂ ਲਾਈਕ ਪੇ ਕਰ ਸਕਦਾ। ਤਾਂ
ਤੁਹਾਡੇ ਟੱਚ 'ਚ ਉਹ ਬੱਚੇ ਕਿੰਨੇ ਕੁ ਆ ਜਿਨ੍ਹਾਂ ਨੇ ਮੰਨ ਲਓ ਕਹਿਣ ਦਾ ਵੀ ਇੱਕ ਵਾਰੀ ਮੈਂ ਪੜ੍ਹਾਈ ਕਰਕੇ ਪੂਰੀ ਉਹ ਚਲੇ ਗਏ ਵਰਕ ਪਰਮਿਟ 'ਤੇ, ਉਹਨਾਂ ਨੂੰ ਫਿਰ ਪੀ ਆਰ ਦੇ ਪੁਆਇੰਟ ਨਹੀਂ ਜੁੜੇ, ਉਹਨੇ ਫਿਰ ਕੋਰਸ ਲੈ ਲਿਆ, ਫਿਰ ਵਰਕ ਪਰਮਿਟ ਲੈ ਲਿਆ, ਉਹਨਾਂ ਨੂੰ ਸੱਤ ਸੱਤ ਅੱਠ ਅੱਠ ਸਾਲ ਹੋ ਗਏ ਫਸਿਆਂ ਨੂੰ, ਪਰ ਉਹਨਾਂ ਦੇ ਪੁਆਇੰਟ ਜਿਹੜੇ ਆ ਉਹ ਬਣ ਨਹੀਂ ਰਹੇ ਔਰ ਉਮਰ ਜਿਹੜੀ ਉਹਨਾਂ ਦੀ ਵੱਡੀ ਹੋਈ ਜਾਂਦੀ ਆ, ਪੀ ਆਰ ਹੋ ਨਹੀਂ ਰਹੇ।
ਹਾਂਜੀ ਹਾਂਜੀ ਹਾਂਜੀ
ਇੱਦਾਂ ਦੇ ਵੀ ਕੇਸ ਹੈਗੇ ਤੁਹਾਡੇ ਦੇਖਣ 'ਚ?
ਮੇਰੇ ਕੰਮ 'ਤੇ ਇੱਕ ਦੋ ਜਾਣੇ ਹੋਣਗੇ ਜਿਨ੍ਹਾਂ ਕੋਲ ਵਰਕ ਪਰਮਿਟ ਹੈ, ਪਰ ਉਹ ਹਾਲੇ ਟੈਨਸ਼ਨ 'ਚ ਨੇ ਕਿ ਉਹਨਾਂ ਦੇ ਪੁਆਇੰਟ ਨਹੀਂ ਬਣਨੇ, ਉਹਨਾਂ ਨੂੰ ਵਾਪਸ ਸ਼ਾਇਦ ਜਾਣਾ ਪਏਗਾ। ਬਟ ਅੱਠ ਅੱਠ ਸਾਲ ਵਾਲਾ ਤੇ ਮੈਂ ਹਾਲੇ ਕੋਈ ਦੇਖਿਆ ਨਹੀਂ।
ਤੁਹਾਡੇ ਦੇਖਣ 'ਚ ਜਿੱਦਾਂ ਹੁਣ ਨਵੀਂ ਗੌਰਮੈਂਟ ਤੋਂ ਬਹੁਤ ਆਸਾਂ ਆ ਪੰਜਾਬੀਆਂ ਨੂੰ ਔਰ ਇੱਦਾਂ ਦੇ ਸਟੂਡੈਂਟਾਂ ਨੂੰ, ਕੋਈ ਇੱਦਾਂ ਦਾ ਆਉਣ ਵਾਲੇ ਸਮੇਂ 'ਚ ਕੋਈ ਡਰਾ ਆ ਸਕਦਾ ਜਿਹਨਾਂ 'ਚ ਉਸ ਬੇੜੀ 'ਚ ਸਵਾਰ ਹੋ ਕੇ ਇਹ ਪਾਰ ਲੱਗ ਜਾਣ?
ਹਾਂਜੀ ਹਾਂਜੀ ਡਰਾਅ ਤਾਂ ਵਧੀਆ ਨਿਕਲ ਸਕਦੇ ਨੇ, ਪਰ ਹਰ ਕੰਟਰੀ ਇਹੋ ਜਿਹੇ ਬੰਦਿਆਂ ਨੂੰ ਰੱਖੇਗੀ ਜਿਨ੍ਹਾਂ ਕੋਲ ਕੋਈ ਸਕਿੱਲ ਹੋਏਗੀ, ਜਾਂ ਤਾਂ ਉਹਨੂੰ ਉਹਨਾਂ ਦੀ ਭਾਸ਼ਾ ਆਉਂਦੀ ਹੋਏਗੀ, ਜਾਂ ਉਹਨਾਂ ਕੋਲ ਕੋਈ ਹੁਨਰ ਇਹੋ ਜਿਹਾ ਹੋਏਗਾ ਜਿਹੜਾ ਇੱਧਰ ਦੀ ਗਵਰਨਮੈਂਟ ਨੂੰ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਦੇਸ਼ ਦੀ ਤਰੱਕੀ ਹੋ ਸਕੇ। ਅਤੇ ਬਾਰ੍ਹਵੀਂ ਬਾਅਦ ਵਾਲਿਆਂ ਨੂੰ ਤਾਂ ਨਹੀਂ ਰੱਖਣਗੇ। ਅਗਰ ਉਹ ਕੁਛ ਸਿੱਖ ਕੇ ਆਏ ਆ, ਜਿੱਦਾਂ ਇਲੈਕਟ੍ਰੀਸ਼ਨ ਦਾ ਕੋਰਸ ਸਿੱਖਿਆ ਹੈ, ਪਲੰਬਿੰਗ ਦਾ ਕੋਰਸ ਸਿੱਖਿਆ ਹੈ, ਫਿਰ ਕੁਛ ਹੋ ਸਕਦਾ, ਉੱਦਾਂ ਤਾਂ ਨਹੀਂ।
ਅਤੇ ਜਿਹੜੀ ਤੁਸੀਂ ਜੋਬ ਕਰਦੇ ਆ ਉੱਤੇ ਸਟਰੈਸ ਕਿੰਨੀ ਕੁ ਆ?
ਸਟ੍ਰੈਸ ਤਾਂ ਹੈ, ਕਿਉਂਕਿ ਆਪਣੇ ਹੀ ਲੋਕ ਨੇ ਜਿਹੜੇ ਪਿੱਠ ਪਿੱਛੇ ਜਾ ਕੇ ਸ਼ਿਕਾਇਤਾਂ ਕਰਦੇ ਨੇ। ਜਦੋਂ ਉਹਨਾਂ ਨੂੰ ਸ਼ਿਫਟਾਂ ਚਾਹੀਦੀਆਂ ਉਹ ਤਾਂ ਆਪਾਂ ਦੇਈ ਦੀਆਂ ਨੇ, ਬਟ ਉਹੀ ਆਪਾਂ ਉਹਨਾਂ ਨੂੰ ਢਿੱਡ ਨਹੀਂ ਭਰ ਸਕਦੇ ਜਿੰਨਾ ਮਰਜ਼ੀ ਕਰ ਲਈਏ।
ਇਹ ਆਦਤਾਂ ਹਜੇ ਛੱਡ ਕੇ ਨਹੀਂ ਆਏ ਪੰਜਾਬ ਇੱਦਾਂ ਦੀਆਂ?
ਨਾ, ਇੱਧਰ ਦੇ ਲੋਕ ਬਹੁਤ ਵਧੀਆ ਨੇ। ਤੁਸੀਂ ਉਹਨਾਂ ਨੂੰ ਇੱਕ ਵਾਰ ਕੋਈ ਇਹੋ ਜਿਹਾ ਕੋਈ ਕੰਮ ਕਰ ਦਿਓ ਤੇ ਉਹ ਬਹੁਤ ਥੈਂਕਫੁਲ ਹੁੰਦੇ ਨੇ ਤੁਹਾਡੇ ਲਈ। ਬਟ ਆਪਣੇ ਲੋਕ ਖਾਰ ਖਾਂਦੇ ਨੇ ਕਿ ਹਾਂ ਬਈ ਇਹਨੂੰ ਕਿਉਂ ਜ਼ਿਆਦਾ ਕੰਮ ਕਰਨ ਨੂੰ ਮਿਲ ਰਿਹਾ, ਸਾਨੂੰ ਕਿਉਂ ਨਹੀਂ ਮਿਲ ਰਿਹਾ।
ਜੀ। ਇਹ ਸਟੂਡੈਂਟਾਂ ਵਿੱਚ ਆ ਜਾਂ ਪੁਰਾਣਿਆਂ 'ਚ ਆ?
ਦੋਨਾਂ 'ਚ।
ਦੋਨਾਂ 'ਚ ਹੀ ਆ।
ਹਾਂਜੀ।
ਇਹਨੂੰ ਖਾਰ ਖਾਣਾ ਵੀ ਸ਼ਬਦ ਕਹਿੰਦੇ ਪੰਜਾਬੀ 'ਚ।
ਹਾਂਜੀ, ਖਾਰ ਖਾਂਦੇ ਨੇ। ਕੁਛ ਤੁਹਾਡੇ ਕੋਲ ਇਹੋ ਜਿਹੀ ਜਿੱਦਾਂ ਹੁੰਦਾ ਹੈ ਕਿ ਤੁਸੀਂ ਸੌ ਕੰਮ ਕੀਤੇ ਨੇ ਤੇ ਇੱਕ ਕੰਮ ਗਲਤ ਕੀਤਾ ਹੋਊਗਾ, ਨੜਿਨਵੇਂ ਵਧੀਆ ਕੀਤੇ ਹੋਊਗੇ, ਪਰ ਨੜਿਨਵੇਂ ਨੂੰ ਕੋਈ ਨਹੀਂ ਗਿਣੇਗਾ, ਉਹ ਇੱਕ ਨੂੰ ਹੀ ਗਿਣਨਗੇ।
ਇਹ
ਉਹ ਚੀਜ਼ ਹੈ ਇੱਥੇ।
ਉਹਨੂੰ ਕੀ ਕਹਿ ਸਕਦੇ ਆ ਵੀ ਇਹਨਾਂ ਨੂੰ ਤਜਰਬੇ ਦੀ ਘਾਟ ਆ ਜਾਂ ਇਹ ਜੈਲਸੀ ਆ?
ਤਜਰਬਾ ਤੇ ਹੈ, ਵੈਲ ਸੈਟਲਡ ਨੇ, ਇਹਨਾਂ ਕੋ ਆਪਣੇ ਘਰ ਨੇ, ਪਰ ਕਈ ਜਿੱਦਾਂ ਸਟੂਡੈਂਟਸ ਨੂੰ ਵੇਖ ਕੇ ਫਿਰ ਕਹਿ ਦਿੰਦੇ ਨੇ ਕਿ ਹਾਂ ਬਈ ਇਹਨੂੰ ਹੀ ਕਿਉਂ ਕੰਮ ਕਰਨ ਨੂੰ ਮਿਲ ਰਿਹਾ, ਸਾਨੂੰ ਕਿਉਂ ਨਹੀਂ ਮਿਲ ਰਿਹਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਬੱਚਿਆਂ ਨੇ ਫੀਸਾਂ ਦੇਣੀਆਂ ਨੇ, ਘਰ ਕਦੀ ਉਹਨਾਂ ਨੂੰ ਮਨ ਕੀਤਾ ਘਰੇ ਪੈਸੇ ਭੇਜਣੇ ਨੇ। ਬਟ ਇਹੀ ਹੈ ਕਿ ਘਰ
ਤੁਹਾਡਾ ਮੈਨੂੰ ਹਨਾ ਇਹ ਕਹਿਣ ਦਾ ਮਤਲਬ ਇੱਦਾਂ ਲੱਗਾ ਵੀ ਤੁਹਾਡਾ ਗੋਰਿਆਂ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ, ਪੰਜਾਬੀਆਂ ਨਾਲ।
ਕੰਪੀਟੀਸ਼ਨ ਕਰਦੇ ਨੇ, ਵਧੀਆ ਹੈ, ਪਰ ਉਹ ਤੁਹਾਨੂੰ ਸਮਝਦੇ ਵੀ ਨੇ।
ਹਾਂ
ਅਗਰ ਤੁਹਾਡਾ ਬੋਸ ਗੋਰਾ ਹੈ ਜਾਂ ਕੁਛ ਹੈ, ਜਿੱਦਾਂ ਕੈਨੇਡੀਅਨ, ਰੀਅਲ ਕੈਨੇਡੀਅਨਸ ਨੇ ਜਿਹੜੇ, ਉਹ ਤੁਹਾਨੂੰ ਅਗਰ ਤੁਸੀਂ ਵਧੀਆ ਕਰਦੇ ਹੋ ਐਪਰੀਸ਼ੀਏਟ ਵੀ ਕਰਦੇ ਨੇ।
ਹਾਂ ਜੀ।
ਪਰ ਜਿਹੜੇ ਆਪਣੇ ਨੇ ਉਹ ਜਦੋਂ ਵਧੀਆ ਕਰੋ ਉਦੋਂ ਤਾਂ ਕੁਝ ਕਹਿਣਗੇ ਨਹੀਂ, ਪਰ ਜੋ ਗਲਤ ਕਰੋ ਤੇ ਉਦੋਂ ਸੁਣਾਉਣਗੇ।
ਬੜੀਆਂ ਤੁਸੀਂ ਜਿਹੜੀਆਂ ਜਾਣਕਾਰੀਆਂ ਅੰਦਰਲੀਆਂ ਗੱਲਾਂ ਦੱਸ ਰਹੇ ਹੋ, ਤੇ ਆਪਾਂ ਹੋਰ ਤੁਹਾਡੇ ਕੋਲ ਹਜੇ ਜਾਣਕਾਰੀ ਲੈਣੀ ਆ ਕਿ ਜਿਵੇਂ ਇੱਥੇ ਮੰਨ ਲਓ ਦੇਖਣ ਚ ਆਉਂਦਾ ਆ ਵੀ ਸਾਫ਼ ਸਫਾਈ ਬਹੁਤ ਆ, ਜਿਹੜਾ ਆ ਉਹ ਤੁਸੀਂ ਨਾ ਗਾਰਬੇਜ ਆ ਉਹਨੂੰ ਨਾਲੋਂ ਨਾਲ ਹੀ ਨਿਪਟਾਈ ਜਾਂਦੇ ਆ, ਤੇ ਇਹ ਆਦਤ ਪੰਜਾਬ ਵਾਲੀ ਆਦਤ ਜਿੱਥੋਂ ਆਏ ਆ ਤਾਂ ਇੱਥੇ ਵਾਲੀ ਆਦਤ ਜਿਹੜੀ ਆ ਉਹ ਪੈਣ ਨੂੰ ਕਿੰਨੇ ਕੁ ਦਿਨ ਲੱਗੇ ਸੀ?
ਹਾਂਜੀ। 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 ਕੁਛ ਵੀ ਨਹੀਂ, ਤੁਹਾਨੂੰ ਟਾਈਮ ਨਹੀਂ ਲੱਗਦਾ ਜੋ ਤੁਹਾਨੂੰ ਪਤਾ ਲੱਗਦਾ ਕਿ ਤੁਹਾਨੂੰ ਫਾਈਨ ਪੈ ਜਾਏਗਾ ਉਸ ਚੀਜ਼ ਦਾ। ਜਿੱਦਾਂ ਇੱਥੇ ਤਿੰਨ ਸਿਸਟਮ ਨੇ, ਇੱਕ 'ਚ ਡਰਾਈ ਜਾਂਦਾ ਹੈ, ਇੱਕ 'ਚ ਪੂਰਾ ਇਕੱਠਾ ਗਾਰਬੇਜ ਜਾਂਦਾ ਹੈ, ਇੱਕ 'ਚ ਔਰਗੈਨਿਕ ਜਾਂਦਾ ਜਿਹੜਾ ਸਬਜ਼ੀਆਂ ਜਾਂ ਉਹਦੇ ਛਿਲਕਾ ਹੋ ਗਿਆ। ਤੇ ਜੋ ਤੁਹਾਨੂੰ ਪਤਾ ਲੱਗਦਾ ਹੈ ਕਿ ਉਹ ਫਾਈਨ ਤੁਹਾਨੂੰ ਦੇਣਾ ਪਏਗਾ ਅਗਰ ਤੁਸੀਂ ਮਿਕਸ ਕਰ ਦਿੰਦੇ ਹੋ, ਤਾਂ ਫਿਰ ਆਪੇ ਪਤਾ ਲੱਗ ਜਾਂਦਾ ਹੈ ਕਿ ਹਾਂ ਅਸੀਂ ਸਹੀ ਕਰਨਾ ਹੈ ਇਸ ਚੀਜ਼ ਨੂੰ।
ਤੇ ਇੱਥੇ ਜਿਵੇਂ ਹੁਣ ਅਸੀਂ ਦੇਖਦੇ ਹਾਂ ਵੀ ਤੁਸੀਂ ਮਤਲਬ ਮੁੰਡੇ ਆ, ਕੁੜੀਆਂ ਤਾਂ ਖਾਣਾ ਖੂਣਾ ਬਣਾ ਬੂ ਲੈਂਦੀਆਂ, ਤੇ ਤੁਹਾਨੂੰ ਕਿੱਦਾਂ ਇੱਦਾਂ ਦੀਆਂ ਦਿੱਕਤਾਂ ਕਿੰਨੀਆਂ ਕੁ ਆਉਂਦੀਆਂ ਜਾਂ ਜ਼ਿਆਦਾ ਬਾਹਰ ਖਾਣ ਦਾ ਜਿਹੜਾ?
ਹਾਂਜੀ। ਕਰਨਾ ਹੀ ਪੈਂਦਾ, ਬਾਹਰ ਇੰਨਾ ਨਹੀਂ ਖਾ ਪਾਵਾਂਗੇ ਕਿਉਂਕਿ ਢਿੱਡ ਖਰਾਬ ਹੋਏਗਾ।
ਜੀ।
ਇਸ ਤੋਂ ਚੰਗਾ ਆਪਾਂ ਘਰੇ ਹੀ ਬਣਾ ਕੇ ਖਾਣਾ ਪੈਂਦਾ ਹੈ, ਸਿੱਖਣਾ ਪੈਣਾ ਹੈ ਪਹਿਲਾਂ ਹੀ।
ਘਰੋਂ ਜਿੱਦਾਂ ਦੂਰ ਆਏ ਆ, ਇੱਥੇ ਕੋਈ ਸਰਕਲ ਇੱਦਾਂ ਦਾ ਬਣਿਆ ਆ ਵੀ ਜਿਹੜਾ ਘਰ ਦੀ ਯਾਦ ਆਉਂਦੀ ਹੋਊਗੀ, ਪਰ ਉਹ ਸਰਕਲ ਦੇ ਵਿੱਚ ਜਿਹੜਾ ਟਾਈਮ ਪਾਸ ਵਧੀਆ ਹੁੰਦਾ, ਇਹਦੇ ਬਾਰੇ ਤੁਹਾਡਾ ਕੀ ਤਜਰਬਾ?
ਹਾਂਜੀ। ਹੈਗੇ ਨੇ, ਵਧੀਆ ਦੋਸਤ ਹੈਗੇ ਨੇ। ਜਿੱਦਾਂ ਕਈ ਪਹਿਲਾਂ ਸਟਾਰਟਿੰਗ 'ਚ ਮਿਲਦੇ ਨੇ ਕਿ ਹਾਂ ਵਧੀਆ ਹੋਊਗੇ, ਪਰ ਉਹ ਨਹੀਂ ਹੁੰਦੇ, ਹੌਲੀ ਹੌਲੀ ਮਿਲਦੇ ਨੇ ਵਧੀਆ ਦੋਸਤ। ਤਾਂ ਫਿਰ ਫਿਰ ਅਸੀਂ ਜਿੱਦਾਂ ਹੁਣ ਮੇਰੇ ਵਧੀਆ ਦੋਸਤ ਹੈਗੇ ਨੇ ਦੋ, ਫਿਰ ਅਸੀਂ ਇਕੱਠੇ ਜਾਂਦੇ ਹਾਂ, ਡਿਨਰ ਕਰਦੇ ਹਾਂ, ਜਾਂ ਕੰਮ 'ਤੇ ਵੀ ਇਕੱਠੇ ਜਦੋਂ ਜਾਈਦਾ ਤਾਂ ਉੱਥੇ ਗੱਲਬਾਤ ਕਰ ਲਈਦੀ ਹੈ, ਤਾਂ ਉਹ ਵਧੀਆ ਘਰ ਦੀ ਯਾਦ ਤਾਂ ਆਉਂਦੀ ਹੈ, ਪਰ ਫਿਰ ਥੋੜ੍ਹਾ ਘੱਟ ਜਾਂਦਾ ਹੈ ਕਿ ਚਲੋ ਆਪਣਾ ਕੋਈ ਹੈ ਇੱਥੇ।
ਹੁਣ ਜਦੋਂ ਮੈਂ ਇਹ ਦੇਖਦਾ ਆ ਵੀ ਜਿਹੜੇ ਪੀ ਆਰ ਹੋ ਗਿਆ, ਉਹਨਾਂ ਦਾ ਹੁਣ ਇਹ ਹੋ ਗਿਆ ਵੀ ਹੁਣ ਕੰਮ ਕਰੀਏ, ਡਟ ਕੇ ਪੈਸੇ ਕਮਾਈਏ, ਘਰ ਲਈਏ, ਤੇ ਪਿਛਲਾ ਜਿਹੜਾ ਆ ਉਹ ਚੇਤਾ ਭੁੱਲੀ ਜਾਂਦਾ ਆ।
ਹਾਂਜੀ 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 ਹਾਂਜੀ
ਤੇ ਇੱਦਾਂ ਦੇ ਤੁਹਾਡੇ ਵੀ ਮਨ ਮਨ 'ਚ ਆ ਵੀ ਜਦੋਂ ਪੀ ਆਰ ਹੋ ਗਿਆ ਫਿਰ ਇੱਥੇ ਅਸੀਂ ਵੀ ਜਿੱਦਾਂ ਘਰ ਬਹੁਤ ਸੋਹਣੇ ਸੋਹਣੇ ਘਰ ਦੀਦੇ ਆ, ਹੁਣ ਤਾਂ ਬੇਸਮੈਂਟ 'ਚ ਹੋਵੋਗੇ, ਬੇਸਮੈਂਟ ਤੋਂ ਅਗਲਾ ਸੁਪਨਾ
ਹਾਂਜੀ ਹਾਂਜੀ ਹਾਂਜੀ। ਸੁਪਨੇ ਤਾਂ ਹੈਗੇ ਆ, ਪਰ ਇਹ ਤਾਂ ਨਹੀਂ ਕਿ ਘਰਦਿਆਂ ਨੂੰ ਭੁੱਲ ਕੇ ਆਪਾਂ ਸੁਪਨੇ ਪੂਰੇ ਕਰਾਂਗੇ। ਜੇ ਆਪਾਂ ਉਹਨਾਂ ਦੇ ਆਸ਼ੀਰਵਾਦ ਨਾਲ ਕਰਾਂਗੇ ਤਾਂ ਵਧੀਆ ਰਹੇਗਾ, ਉਹਨਾਂ ਦੇ ਦਿਲ ਦਿਖਾ ਕੇ ਵੀ ਆਪਾਂ ਕੁਝ ਕਰ ਨਹੀਂ ਪਾਵਾਂਗੇ।
ਜਿਵੇਂ ਇੱਥੇ ਲਿਵਿੰਗ ਸਟੈਂਡਰਡ ਆ ਰਹਿਣ ਦਾ, ਪਹਿਨਣ ਦਾ, ਖਾਣ ਦਾ, ਉਹ ਉਹਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ
ਹਾਂਜੀ ਹਾਂਜੀ। ਲਿਵਿੰਗ ਸਟੈਂਡਰਡ ਅੱਛਾ ਹੈ, ਲਾਈਕ ਇੱਥੇ ਰੋਕ ਟੋਕ ਨਹੀਂ ਹੈਗੀ ਹੈ, ਬਟ ਵਧੀਆ ਵੀ ਹੈ ਇਸ ਚੀਜ਼। ਲਾਈਕ ਇੰਡੀਆ 'ਚ ਇਹ ਚੀਜ਼ ਨਹੀਂ ਸੀ, ਆਪਾਂ ਨੂੰ ਕੋਈ ਨਾ ਕੋਈ ਟੋਕ ਦਿੰਦਾ ਹੈ ਕਿ ਤੁਸੀਂ ਆਹ ਕਿਹੋ ਜਿਹੇ ਕੱਪੜੇ ਪਾਏ ਆ ਇੱਦਾਂ ਦੇ, ਪਰ ਇੱਥੇ ਉਹ ਚੀਜ਼ ਨਹੀਂ ਹੈ। ਪਰ ਫਿਰ ਵੀ ਆਪਣੇ ਲੋਕ ਹੈ, ਉਹ ਇੱਦਾਂ ਦੇਖਦੇ ਆ ਕਿ ਇਹਨਾਂ ਨੇ ਇੱਦਾਂ ਕਿਉਂ ਕੀਤਾ ਹੋਇਆ।
ਤੇ ਸਿਸਟਮ?
ਸਿਸਟਮ ਇੱਥੇ ਵੀ ਵਧੀਆ ਹੈ, ਇੰਡੀਆ ਵੀ ਵਧੀਆ ਸੀ, ਬਟ ਇੰਡੀਆ ਚਲੋ ਫੈਮਿਲੀ ਸੀ ਤਾਂ ਸਾਨੂੰ ਕੁਝ ਕਰਨਾ ਨਹੀਂ ਪੈਂਦਾ ਸੀ, ਕੋਈ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਇਹੋ ਜਿਹਾ ਸਾਨੂੰ।
ਤੁਸੀਂ ਸ਼ਹਿਰ ਚੋਂ ਆ ਤੇ ਥੋੜ੍ਹਾ ਜਿਹਾ ਤੁਹਾਨੂੰ ਤਾਂ ਸ਼ਹਿਰ ਵਾਲਾ ਸਿਸਟਮ ਦੇ ਹਿਸਾਬ ਨਾਲ ਤੁਸੀਂ ਕੰਪੈਰੀਜ਼ਨ ਕਰਨਾ, ਤੇ ਜਿਹੜੇ ਪੇਂਡੂ ਬੱਚੇ ਆ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਡੇ ਨਾਲ ਚੱਲਦੇ ਹੋਣੇ ਆ?
ਹਾਂਜੀ, ਮੈਂ ਸ਼ਹਿਰ ਤੋਂ। ਸ਼ਹਿਰ ਉਹ ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਉਹ ਜਦੋਂ ਇੱਕੋ ਦਮ ਹੀ ਘਰੋਂ ਕਦੀ ਜਾਂ ਤਾਂ ਉਹ ਸ਼ਹਿਰ ਨਹੀਂ ਗਏ, ਸਿੱਧਾ ਹੀ ਉਹ ਬਾਹਰ ਹੀ ਆ ਗਏ ਆ। ਤੇ ਕਈ ਜਿੱਦਾਂ ਮੁੰਡੇ ਹੁੰਦੇ ਨੇ, ਉਹ ਜ਼ਿਆਦਾ ਹੀ ਰੋਲੇ ਰੱਪੇ ਵਾਲੇ ਨੇ, ਉਹ ਤਾਂ ਇਮੇਜ ਖਰਾਬ ਕਰ ਹੀ ਰਹੇ ਨੇ। ਪਰ ਬੱਚੇ ਹੌਲੀ ਹੌਲੀ ਸੰਭਲ ਜਾਂਦੇ ਨੇ, ਕਈ ਨਹੀਂ ਸੰਭਲ ਪਾਉਂਦੇ, ਕਈ ਨਸ਼ਿਆਂ 'ਚ ਪੈ ਰਹੇ ਨੇ।
ਅੰਕੁਸ਼, ਤੁਸੀਂ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਤੇ ਮੇਰੇ ਦੋਸਤਾਂ ਨੇ ਮੈਨੂੰ ਇਹ ਮੈਸੇਜ ਲਾਇਆ ਸੀ ਵੀ ਸਟੂਡੈਂਟ ਨਾਲ ਵੀ ਜਿਹੜਾ ਆ ਉਹ ਕੋਈ ਇੰਟਰਵਿਊ ਕਰੋ, ਤੇ ਮੇਰੇ ਮਨ 'ਚ ਸੀ ਵੀ ਕੋਈ ਪੇਂਡੂ ਸਟੂਡੈਂਟ ਮਿਲਦਾ, ਪਰ ਤੁਸੀਂ ਮੈਨੂੰ ਸ਼ਹਿਰ ਵਾਲੇ ਮਿਲੇ ਆ ਤੇ ਮਿਲੇ ਵੀ ਤੁਸੀਂ ਮੈਨੂੰ ਸੀਨੀਅਰ ਆ, ਤੇ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਤੁਹਾਡੇ ਤੋਂ ਮਿਲੀਆਂ, ਜਿਹੜੀਆਂ ਹੋ ਸਕਦਾ ਜਿਹੜੇ ਪਲੱਸ ਟੂ ਵਾਲੇ ਆ ਉਹਨਾਂ ਤੋਂ ਸ਼ਾਇਦ ਮੈਂ ਫਿਰ ਵੀ ਕੋਸ਼ਿਸ਼ ਕਰੂੰਗਾ ਕੋਈ ਪਲੱਸ ਟੂ ਵਾਲਾ ਸਟੂਡੈਂਟ ਮਿਲੇ ਉਹਨਾਂ ਤੋਂ ਵੀ ਜਾਣੀਏ, ਕਿਉਂਕਿ ਪਿੱਛੇ ਜਿਹੜੇ ਪੜ੍ਹੇ ਲਿਖੇ ਲੋਕ ਕਹਿ ਲਈਏ, ਐਜੂਕੇਟਡ ਲੋਕ ਜਿਹੜੇ ਆ, ਉਹ ਮਹਿਸੂਸ ਕਰਦੇ ਆ ਵੀ ਕੈਨੇਡਾ ਨਾਲੋਂ ਪੰਜਾਬ ਹੀ ਠੀਕ ਆ, ਤੇ ਜੇ ਅਸੀਂ ਕੈਨੇਡਾ ਆਏ ਆ ਤਾਂ ਕੈਨੇਡਾ ਦਾ ਜਿਹੜਾ ਉਹ ਵਾਤਾਵਰਨ ਦੇਖਿਆ ਔਰ ਸਟੂਡੈਂਟਾਂ ਨੂੰ ਦੇਖਿਆ, ਕਾਰੋਬਾਰ ਵੀ ਚੱਲਦੇ ਦੇਖਿਆ, ਤੇ ਕੋਈ ਨਾ ਕੋਈ ਗੱਲ ਤਾਂ ਇੱਥੇ ਹੈ ਜਿਹੜਾ ਪੰਜਾਬ ਇਹਦੇ ਵੱਲ ਨੂੰ ਜਿਹੜਾ ਆ ਉਹ ਵੱਡਾ ਇੱਕ ਬਜਟ ਜਿਹੜਾ ਆ ਉਹ ਇੱਥੇ ਖਰਚਿਆ ਆ ਕੇ ਫਿਊਚਰ ਨੂੰ ਲੈ ਕੇ।
ਹਾਂਜੀ, ਬਿਲਕੁਲ। ਸ਼ਹਿਰ 'ਤੇ। ਹਾਂਜੀ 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 ਜੀ ਹਾਂਜੀ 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 ਹਾਂਜੀ।
ਤੇ ਅੰਕੁਸ਼, ਤੇਰਾ ਬਹੁਤ ਧੰਨਵਾਦ ਹੈ, ਮੈਨੂੰ ਆਪਣਾ ਸਮਾਂ ਦਿੱਤਾ, ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ।
Thank you.
ਤੇ ਦੋਸਤੋ, ਤੁਸੀਂ ਸੁਣਿਆ ਇਸ ਡੈਂਟਲ ਕੇਅਰ ਨੌਜਵਾਨ ਨੇ ਕੋਰਸ ਕੀਤਾ ਹੈ, ਉਹਦੇ ਬਾਵਜੂਦ ਵੀ ਇਹਨੂੰ ਲੱਗਾ ਕਿ ਪੰਜਾਬ 'ਚ ਕੰਪੀਟੀਸ਼ਨ ਜ਼ਿਆਦਾ ਆ, ਕੈਨੇਡਾ ਚੱਲਦੇ ਆ, ਕੈਨੇਡਾ ਦੇ ਲੋਕਾਂ ਦੀ ਸੇਵਾ ਕਰਦੇ ਆ। ਪਰ ਜਿਹੜੇ ਇੱਥੇ ਪੁਰਾਣੇ ਪੰਜਾਬੀ ਆ, ਉਹ ਚੰਗੇ ਵੀ ਬਹੁਤ ਆ ਤੇ ਜਿਹੜੇ ਅਹ, ਕੁਝ ਤੰਗ ਸੋਚ ਵਾਲੇ ਆ, ਉਹ ਸਟੂਡੈਂਟਾਂ ਨੂੰ ਅਹ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਆ।
ਹਾਂਜੀ।
ਤੇ ਅਹ, ਇਹ ਹੀ ਆਪਾਂ ਅਹ, ਇੱਥੇ ਹੀ ਸਮਾਪਤੀ ਕਰਦੇ ਆ। ਧੰਨਵਾਦ। ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।